ਇੱਕ ਪੰਜਾਬੀ ਜੋੜਾ ਜੋ ਆਪਣੇ ਪਿੰਡ ਤੋਂ ਅਮਰੀਕਾ ਜਾਣ ਲਈ ਨਿਕਲਿਆ, ਤਾਂ ਏਅਰਪੋਰਟ ਦੇ ਉੱਤੇ ਉਹਨਾਂ ਨਾਲ ਜੋ ਹੋਇਆ, ਇਹ ਜਾਣ ਕੇ ਤੁਹਾਡੀਆਂ ਅੱਖਾਂ ਅੱਡੀਆਂ ਰਹਿ ਜਾਣਗੀਆਂ। ਇਸ ਕਹਾਣੀ ਵਿੱਚ ਸਿਰਫ਼ ਤੁਹਾਨੂੰ ਇੱਕ ਪੰਜਾਬੀ ਜੋੜੇ ਦੀ ਮੁਸੀਬਤ ਨਹੀਂ, ਬਲਕਿ ਇਹ ਵੀ ਜਾਣਨ ਨੂੰ ਮਿਲੇਗਾ ਕਿ ਕਿਵੇਂ ਏਜੰਟਾਂ ਦੇ ਮਿੱਠੇ ਬੋਲਾਂ ਤੋਂ ਸਾਨੂੰ ਬਚ ਕੇ ਰਹਿਣਾ ਚਾਹੀਦਾ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤਾਂ ਜੋ ਤੁਸੀਂ ਵੀ ਸੱਚ ਤੋਂ ਵਾਂਝੇ ਨਾ ਰਹਿ ਜਾਓ। ਸ਼ਾਮ ਦਾ ਵੇਲਾ ਸੀ। ਪਿੰਡ ਦੇ ਹਰਮਨ ਤੇ ਉਹਦੀ ਘਰਵਾਲੀ ਸਿਮਰਨ ਦੋਵੇਂ ਲੁਧਿਆਣੇ ਤੋਂ ਥੋੜ੍ਹਾ ਪਰ੍ਹਾਂ ਇੱਕ ਨਿੱਕੇ ਜਿਹੇ ਪਿੰਡ ਦੇ ਰਹਿਣ ਵਾਲੇ। ਹਰਮਨ ਦੇ ਪਿਓ ਦਾਦੇ ਸਧਾਰਨ ਕਿਸਾਨ ਸਨ। ਸਾਰੀ ਉਮਰ ਪੈਲੀ 'ਚ ਪਸੀਨਾ ਵਹਾਇਆ ਸੀ ਤਾਂ ਕਿ ਪੁੱਤ ਲਈ ਕੋਈ ਚੰਗਾ ਭਵਿੱਖ ਬਣਾ ਸਕਣ। ਸਿਮਰਨ ਦੇ ਸੁਪਨੇ ਵੀ ਵੱਡੇ ਨਹੀਂ ਸਨ। ਬਸ ਹਰਮਨ ਨਾਲ ਹੋਵੇ, ਜ਼ਿੰਦਗੀ ਸੁਖਾਲੀ ਲੰਘੇ, ਬੇਸ਼ੱਕ ਕਿਤੇ ਵੀ। ਪਰ ਦੋਹਾਂ ਦਾ ਇੱਕੋ ਸੁਪਨਾ ਸੀ ਜਿਹੜਾ ਉਹਨਾਂ ਨੂੰ ਰੋਜ਼ ਰਾਤ ਨੂੰ ਸੌਣ ਨਹੀਂ ਦਿੰਦਾ ਸੀ: ਅਮਰੀਕਾ। ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਸੁਪਨਾ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਡਰਾਉਣਾ ਸੱਚ ਬਣਨ ਵਾਲਾ ਹੈ। ਇਹ ਕਹਾਣੀ ਸਿਰਫ਼ ਇੱਕ ਜੋੜੇ ਦੀ ਮੁਸੀਬਤ ਨਹੀਂ ਸੀ। ਇਹ ਦੱਸਦੀ ਸੀ ਕਿ ਕਿਵੇਂ ਮਿੱਠੀਆਂ ਗੱਲਾਂ ਵਾਲੇ ਏਜੰਟ ਜ਼ਿੰਦਗੀਆਂ ਦਾਅ ਤੇ ਲਾ ਦਿੰਦੇ ਨੇ। ਹਰਮਨ ਦੀ ਕਹਾਣੀ ਉਦੋਂ ਸ਼ੁਰੂ ਹੋਈ ਜਦੋਂ ਪਿੰਡ 'ਚ ਇੱਕ ਬੰਦਾ ਆਇਆ। ਨਾਮ ਸੀ ਉਹਦਾ ਕਰਮਾ। ਕਰਮਾ ਕਹਿੰਦਾ ਸੀ, "ਮੈਂ ਅਮਰੀਕਾ ਤੱਕ ਲੋਕਾਂ ਨੂੰ ਸਿੱਧਾ ਪਹੁੰਚਾ ਚੁੱਕਿਆ, ਕੋਈ ਟੈਨਸ਼ਨ ਨਹੀਂ। ਬਸ 14 ਲੱਖ ਲੱਗਣਗੇ ਤੇ ਇੱਕ ਮਹੀਨੇ 'ਚ ਤੁਹਾਡਾ ਕੰਮ ਪੱਕਾ।" ਹਰਮਨ, ਜਿਸ ਨੇ ਸਾਲਾਂ ਦੀ ਕਮਾਈ ਜੋੜੀ ਸੀ, ਨੂੰ ਇਹ ਗੱਲ ਬਿਲਕੁਲ ਸੱਚ ਲੱਗੀ, ਜਿਵੇਂ ਕਿਸੇ ਨੇ ਹਨੇਰੇ 'ਚ ਦੀਵਾ ਬਾਲ ਦਿੱਤਾ ਹੋਵੇ। ਸਿਮਰਨ ਨੇ ਪਹਿਲਾਂ ਮੱਥੇ ਤੇ ਤਿਉੜੀ ਪਾਈ, "ਪੱਕਾ ਪਤਾ ਕਰ ਲਈਏ ਹਰਮਨ, ਐਵੇਂ ਸ਼ਾਰਟਕਟ ਨਾ ਲਈਏ।" ਪਰ ਹਰਮਨ ਦੇ ਦਿਮਾਗ 'ਚ ਤਾਂ ਡਾਲਰ ਘੁੰਮ ਰਹੇ ਸਨ। "ਕਿਸਮਤ ਇੱਕ ਵਾਰੀ ਮੌਕਾ ਦਿੰਦੀ ਏ ਸਿਮਰਨ, ਆਪਾਂ ਹੱਥੋਂ ਨਹੀਂ ਜਾਣ ਦੇਣਾ।" ਉਹਨੇ ਆਪਣੀ ਮਾਂ ਦੇ ਪੁਰਾਣੇ ਗਹਿਣੇ ਵੇਚੇ, ਜ਼ਮੀਨ ਤੇ ਕਰਜ਼ਾ ਚੁੱਕਿਆ ਤੇ 14 ਲੱਖ ਰੁਪਏ ਕਰਮੇ ਦੇ ਹੱਥ ਤੇ ਧਰ ਦਿੱਤੇ। ਏਜੰਟ ਨੇ ਵਾਅਦਾ ਕੀਤਾ ਕਿ ਸੈਲਾਨੀ ਵੀਜ਼ੇ ਤੇ ਭੇਜ ਕੇ ਉਹਨਾਂ ਨੂੰ ਉੱਥੇ ਸੈਟਲ ਕਰਵਾ ਦੇਵੇਗਾ। ਇਹ ਝੂਠ ਦਾ ਪਹਿਲਾ ਕਦਮ ਸੀ ਜਿਹੜਾ ਉਹਨਾਂ ਨੂੰ ਹੌਲੀ-ਹੌਲੀ ਖ਼ਤਰੇ ਵੱਲ ਧੱਕ ਰਿਹਾ ਸੀ। ਜਦੋਂ ਦਿੱਲੀ ਏਅਰਪੋਰਟ ਜਾਣ ਦਾ ਦਿਨ ਆਇਆ ਤਾਂ ਕਰਮਾ ਆਖ਼ਰੀ ਵਾਰ ਮਿਲਣ ਆਇਆ। ਉਹਨੇ ਹਰਮਨ ਨੂੰ ਦੋ ਨਵੇਂ ਪਾਸਪੋਰਟ ਫੜਾਏ। ਪਾਸਪੋਰਟ ਦੇਖ ਕੇ ਹਰਮਨ ਤੇ ਸਿਮਰਨ ਦੋਵੇਂ ਚੁੱਪ ਹੋ ਗਏ। ਨਾਂ ਉਹਨਾਂ ਦੇ ਨਹੀਂ ਸਨ। ਮਲਕੀਤ ਸਿੰਘ ਤੇ ਕਮਲ ਕੌਰ ਲਿਖਿਆ ਸੀ। ਕਰਮਾ ਹੱਸਿਆ, "ਕੋਈ ਫ਼ਰਕ ਨਹੀਂ ਪੈਂਦਾ, ਬਸ ਯਾਦ ਰੱਖਿਓ, ਇਮੀਗ੍ਰੇਸ਼ਨ ਤੇ ਤੁਸੀਂ ਸੈਲਾਨੀ ਹੋ, ਪੰਜਾਬੀ ਨਹੀਂ। ਅੰਦਰ ਸਭ ਸੈਟਿੰਗ ਹੈ।" ਪਰ ਹਰਮਨ ਦੇ ਮਨ 'ਚ ਇੱਕ ਗੱਲ ਲਗਾਤਾਰ ਖਟਕ ਰਹੀ ਸੀ। ਇਹ ਨਾਮ ਬਦਲਣ ਦੀ ਕੀ ਲੋੜ ਸੀ?
ਉਹਨਾਂ ਨੂੰ ਨਹੀਂ ਸੀ ਪਤਾ, ਅਸਲੀਅਤ ਤਾਂ ਇਹ ਸੀ ਕਿ ਕਰਮੇ ਨੇ ਉਹਨਾਂ ਨੂੰ ਕਿਸੇ ਹੋਰ ਵੱਡੀ ਖੇਡ ਦਾ ਮੋਹਰਾ ਬਣਾਇਆ ਹੋਇਆ ਸੀ। ਇਹ ਦੋਵੇਂ ਨਵੇਂ ਪਾਸਪੋਰਟ ਲੈ ਕੇ ਦਿੱਲੀ ਏਅਰਪੋਰਟ ਵੱਲ ਤੁਰ ਪਏ। ਹਰਮਨ ਸੋਚ ਰਿਹਾ ਸੀ ਕਿ ਇਹ ਸਭ ਸਿਰਫ ਵੀਜ਼ੇ ਦੀ ਸੈਟਿੰਗ ਹੈ। ਪਰ ਜਦੋਂ ਉਹ ਏਅਰਪੋਰਟ ਦੀ ਲੌਬੀ 'ਚ ਦਾਖਲ ਹੋਏ ਤਾਂ ਉਹਨਾਂ ਦੇ ਸਾਹਮਣੇ ਇੱਕ ਬੰਦਾ ਖੜ੍ਹਾ ਸੀ, ਜਿਸ ਦੇ ਹੱਥ 'ਚ ਇੱਕ ਫੋਟੋ ਸੀ। ਉਹ ਬੰਦਾ ਨਾ ਹਰਮਨ ਦਾ ਸੀ, ਨਾ ਮਲਕੀਤ ਸਿੰਘ ਦਾ। ਉਹ ਕਿਸੇ ਹੋਰ ਦੀ ਫੋਟੋ ਸੀ। ਉਸ ਬੰਦੇ ਨੇ ਸਿਰ ਚੁੱਕ ਕੇ ਸਿੱਧਾ ਹਰਮਨ ਵੱਲ ਦੇਖਿਆ ਤੇ ਉਹ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ। ਇਹ ਕੌਣ ਸੀ ਤੇ ਇਹਨਾਂ ਨਾਵਾਂ ਦਾ ਅਸਲੀ ਰਾਜ਼ ਕੀ ਸੀ, ਜਿਸ ਕਾਰਨ ਕੋਈ ਹੋਰ ਆਦਮੀ ਉਹਨਾਂ ਨੂੰ ਲੱਭ ਰਿਹਾ ਸੀ? ਉਹ ਬੰਦਾ ਜਿਹੜਾ ਅੱਗ ਬਬੂਲਾ ਖੜ੍ਹਾ ਸੀ, ਉਹਨੂੰ ਦੇਖ ਕੇ ਹਰਮਨ ਤੇ ਸਿਮਰਨ ਦੋਵੇਂ ਡਰ ਗਏ। ਉਹਨਾਂ ਨੇ ਉੱਥੋਂ ਛੇਤੀ ਨਾਲ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੰਦਾ ਉਹਨਾਂ ਦੇ ਪਿੱਛੇ ਹੀ ਆ ਗਿਆ। ਹਰਮਨ ਨੇ ਸਿਮਰਨ ਨੂੰ ਹੌਸਲਾ ਦਿੱਤਾ, "ਚਿੰਤਾ ਨਾ ਕਰ, ਇਹ ਸ਼ਾਇਦ ਕਿਸੇ ਹੋਰ ਨੂੰ ਲੱਭ ਰਿਹਾ ਹੋਵੇ।" ਉਹ ਝੂਠ ਬੋਲ ਰਿਹਾ ਸੀ। ਦਿਲ ਅੰਦਰ ਤਾਂ ਉਹਦੇ ਵੀ ਧੜ-ਧੜ ਹੋ ਰਹੀ ਸੀ। ਰਾਤ ਦੇ ਤਕਰੀਬਨ 5 ਵਜੇ ਸਨ। ਹਵਾਈ ਅੱਡੇ ਤੇ ਭੀੜ ਭੜੱਕਾ ਸੀ, ਪਰ ਹਰਮਨ ਨੂੰ ਲੱਗ ਰਿਹਾ ਸੀ ਕਿ ਸਾਰੀਆਂ ਨਜ਼ਰਾਂ ਸਿਰਫ ਉਹਨਾਂ ਤੇ ਹੀ ਹਨ। ਉਹ ਤੇ ਸਿਮਰਨ ਜਦੋਂ ਇਮੀਗ੍ਰੇਸ਼ਨ ਕਾਊਂਟਰ ਤੇ ਪਹੁੰਚੇ ਤਾਂ ਉੱਥੇ ਇੱਕ ਅਫਸਰ ਬੈਠਾ ਸੀ। ਨਾਮ ਸੀ ਉਹਦਾ ਬਲਕਾਰ ਸਿੰਘ। ਬਲਕਾਰ ਸਿੰਘ ਦੀਆਂ ਅੱਖਾਂ ਬਹੁਤ ਤਿੱਖੀਆਂ ਸਨ। ਸਿਮਰਨ ਦੇ ਹੱਥਾਂ 'ਚੋਂ ਪਸੀਨਾ ਚੋ ਰਿਹਾ ਸੀ। ਜਦੋਂ ਹਰਮਨ ਨੇ ਮਲਕੀਤ ਸਿੰਘ ਵਾਲਾ ਪਾਸਪੋਰਟ ਅੱਗੇ ਕੀਤਾ ਤਾਂ ਬਲਕਾਰ ਸਿੰਘ ਨੇ ਇੱਕ ਵੀ ਸੈਕਿੰਡ ਨਹੀਂ ਲਾਇਆ। ਉਸਨੇ ਡਾਕੂਮੈਂਟ ਸਕੈਨਰ ਤੇ ਰੱਖਿਆ। ਕੁਝ ਸੈਕਿੰਡ ਵਿੱਚ ਹੀ ਕੰਪਿਊਟਰ ਤੇ ਲਾਲ ਰੰਗ ਦੀ ਲਾਈਟ ਜਗ ਗਈ। ਬਲਕਾਰ ਸਿੰਘ ਦਾ ਚਿਹਰਾ ਬਿਲਕੁਲ ਸਾਦਾ ਹੋ ਗਿਆ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਪਰ ਉਹਦੇ ਹੱਥ ਦੀ ਉਂਗਲ ਹੌਲੀ ਜਿਹੀ ਟੇਬਲ ਦੇ ਥੱਲੇ ਇੱਕ ਬਟਨ ਤੇ ਗਈ। "ਤੁਸੀਂ ਇਹ ਵੀਜ਼ਾ ਕਿੱਥੋਂ ਬਣਾਇਆ?" ਬਲਕਾਰ ਸਿੰਘ ਨੇ ਬਹੁਤ ਠੰਡੇ ਲਹਿਜ਼ੇ 'ਚ ਪੁੱਛਿਆ। ਹਰਮਨ ਨੇ ਘਬਰਾ ਕੇ ਏਜੰਟ ਕਰਮੇ ਦਾ ਨਾਮ ਲਿਆ ਤੇ ਕਿਹਾ, "ਸਰ, ਸਾਰਾ ਠੀਕ ਹੈ, ਸੈਟਿੰਗ ਹੋਈ ਪਈ ਹੈ।"
ਸੈਟਿੰਗ? ਬਲਕਾਰ ਸਿੰਘ ਨੇ ਹੱਸ ਕੇ ਕਿਹਾ, "ਤੁਹਾਡਾ ਪਾਸਪੋਰਟ ਨਕਲੀ ਨਹੀਂ ਹੈ, ਪਰ ਵੀਜ਼ਾ? ਵੀਜ਼ਾ ਜਿਹੜੇ ਬੰਦੇ ਦੇ ਨਾਂ ਤੇ ਹੈ, ਉਹ ਤਾਂ ਪਹਿਲੇ ਹੀ ਅਮਰੀਕਾ 'ਚ ਹੈ ਤੇ ਉਹ ਪਿਛਲੇ ਹਫ਼ਤੇ ਉੱਥੇ ਫੜਿਆ ਗਿਆ ਹੈ।" ਇਹ ਸੁਣਦੇ ਹੀ ਹਰਮਨ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਸਿਮਰਨ ਦੀਆਂ ਅੱਖਾਂ 'ਚੋਂ ਹੰਝੂ ਛਲਕ ਪਏ। "ਤੁਸੀਂ ਗ੍ਰਿਫਤਾਰ ਹੋ।" ਉਹਨਾਂ ਨੂੰ ਤੁਰੰਤ ਇੱਕ ਸੁਰੱਖਿਆ ਕਮਰੇ 'ਚ ਲਿਜਾਇਆ ਗਿਆ। ਪੁੱਛਗਿੱਛ 'ਚ ਹਰਮਨ ਨੇ ਸਾਰੀ ਸੱਚਾਈ ਦੱਸ ਦਿੱਤੀ। ਪੁਲਿਸ ਨੇ ਦੱਸਿਆ, "ਤੁਹਾਡੇ ਵਾਲੇ ਨਾਂ ਮਲਕੀਤ ਸਿੰਘ ਤੇ ਕਮਲ ਕੌਰ, ਇਹ ਤਾਂ ਕਿਸੇ ਗੈਂਗ ਦੇ ਨਾਂ ਹਨ। ਇਹ ਗੈਂਗ ਪਹਿਲਾਂ ਲੋਕਾਂ ਨੂੰ ਭੇਜਦਾ ਹੈ ਤੇ ਫਿਰ ਉਹਨਾਂ ਤੋਂ ਡਰੱਗਜ਼ ਦੀ ਟਰਾਂਸਪੋਰਟ ਕਰਵਾਉਂਦਾ ਹੈ। ਤੁਹਾਡਾ ਏਜੰਟ ਕਰਮਾ ਸਿਰਫ ਇੱਕ ਦਲਾਲ ਹੈ।" ਉਹਨਾਂ ਦੀ ਜ਼ਿੰਦਗੀ, ਉਹਨਾਂ ਦੇ ਸੁਪਨੇ ਸਭ ਖਤਮ ਹੋ ਗਏ ਸਨ। ਪੁਲਿਸ ਨੇ ਕਿਹਾ ਕਿ ਉਹ ਸ਼ਿਕਾਰ ਹਨ। 3 ਦਿਨਾਂ ਦੀ ਹਿਰਾਸਤ ਤੋਂ ਬਾਅਦ ਜਦੋਂ ਉਹਨਾਂ ਨੂੰ ਰਿਹਾਅ ਕੀਤਾ ਗਿਆ, ਤਾਂ ਅਫਸਰ ਬਲਕਾਰ ਸਿੰਘ ਖਾਮੋਸ਼ੀ ਨਾਲ ਉਹਨਾਂ ਦੇ ਕੋਲ ਆਇਆ। ਉਸਨੇ ਹਰਮਨ ਦੇ ਹੱਥ ਵਿੱਚ ਇੱਕ ਪਾਣੀ ਦੀ ਬੋਤਲ ਫੜਾਈ। ਬੋਤਲ ਸਧਾਰਨ ਸੀ, ਪਰ ਉਹਦਾ ਢੱਕਣ ਲਾਲ ਰੰਗ ਦਾ ਸੀ। ਬਲਕਾਰ ਸਿੰਘ ਨੇ ਹੌਲੀ ਆਵਾਜ਼ 'ਚ ਕਿਹਾ, "ਪਾਣੀ ਪੀਓ ਤੇ ਯਾਦ ਰੱਖਿਓ, ਕਰਮਾ ਫਰਾਰ ਨਹੀਂ ਹੋਇਆ, ਉਸ ਨੂੰ ਕਿਸੇ ਨੇ ਬਚਾਇਆ ਹੈ ਤੇ ਇਹ ਲਾਲ ਢੱਕਣ ਵਾਲੀ ਬੋਤਲ ਸੁੱਟਣੀ ਨਹੀਂ, ਜਦੋਂ ਤੱਕ ਤੁਸੀਂ ਘਰ ਨਹੀਂ ਪਹੁੰਚ ਜਾਂਦੇ।" ਹਰਮਨ ਨੂੰ ਸਮਝ ਨਹੀਂ ਆਇਆ ਕਿ ਇੱਕ ਸਧਾਰਨ ਪਾਣੀ ਦੀ ਬੋਤਲ ਕੀ ਕਰ ਸਕਦੀ ਹੈ। ਕੀ ਇਹ ਲਾਲ ਢੱਕਣ ਕੋਈ ਕੋਡ ਸੀ ਜਾਂ ਬਲਕਾਰ ਸਿੰਘ ਖੁਦ ਉਸ ਗੈਂਗ ਦਾ ਹਿੱਸਾ ਸੀ ਜਿਸ ਦੇ ਇਸ਼ਾਰੇ ਤੇ ਹਰਮਨ ਨੂੰ ਫੜਿਆ ਗਿਆ ਸੀ? ਦਿੱਲੀ ਦੀਆਂ ਗਲੀਆਂ ਵਿੱਚ ਹਰਮਨ ਤੇ ਸਿਮਰਨ ਇੱਕ ਦੂਜੇ ਦਾ ਹੱਥ ਫੜ ਕੇ ਚੱਲ ਰਹੇ ਸਨ। ਉਹਨਾਂ ਦੇ ਸੁਪਨੇ ਟੁੱਟ ਚੁੱਕੇ ਸਨ।
ਪਰ ਉਸ ਲਾਲ ਢੱਕਣ ਵਾਲੀ ਪਾਣੀ ਦੀ ਬੋਤਲ ਨੇ ਇੱਕ ਨਵਾਂ ਡਰ ਤੇ ਸਸਪੈਂਸ ਪੈਦਾ ਕਰ ਦਿੱਤਾ ਸੀ। ਸਿਮਰਨ ਨੇ ਹੌਲੀ ਜਿਹੀ ਕਿਹਾ, "ਜੇ ਅਸੀਂ ਵਿਦੇਸ਼ ਜਾਣ ਦੀ ਬਜਾਏ ਇੱਥੇ ਹੀ ਮਿਹਨਤ ਕਰਦੇ, ਤਾਂ ਸ਼ਾਇਦ ਇਹ ਦਿਨ ਨਾ ਦੇਖਣਾ ਪੈਂਦਾ।" ਹਰਮਨ ਦੀਆਂ ਅੱਖਾਂ 'ਚ ਪਛਤਾਵਾ ਸੀ। "ਮੈਂ ਤੇਰੇ ਤੇ ਆਪਣੇ ਮਾਪਿਆਂ ਦੇ ਸੁਪਨੇ ਤੋੜ ਦਿੱਤੇ, ਮਾਫ਼ ਕਰੀਂ।" ਬੋਤਲ ਬਾਰੇ ਸੋਚਦੇ ਹੋਏ ਉਹ ਬੱਸ ਫੜ ਕੇ ਪੰਜਾਬ ਲਈ ਨਿਕਲੇ। ਸਾਰਾ ਰਸਤਾ ਉਹ ਬੋਤਲ ਨੂੰ ਸਿਰਫ਼ ਵੇਖੀ ਗਏ, ਖੋਲ੍ਹਣ ਦੀ ਹਿੰਮਤ ਨਹੀਂ ਹੋਈ। ਉਹਨਾਂ ਨੂੰ ਲੱਗ ਰਿਹਾ ਸੀ ਕਿ ਜੇ ਇਹ ਕੋਈ ਕੋਡ ਹੈ, ਤਾਂ ਕੋਈ ਉਹਨਾਂ ਦਾ ਪਿੱਛਾ ਜ਼ਰੂਰ ਕਰ ਰਿਹਾ ਹੋਵੇਗਾ। ਜਦੋਂ ਉਹ ਪਿੰਡ ਦੇ ਨੇੜੇ ਪਹੁੰਚੇ, ਤਾਂ ਮੀਡੀਆ ਨੇ ਇਸ ਖਬਰ ਨੂੰ ਬਹੁਤ ਉਛਾਲਿਆ ਹੋਇਆ ਸੀ। ਹਰ ਖਬਰ ਚੈਨਲ ਤੇ ਚੱਲ ਰਿਹਾ ਸੀ, "ਅਮਰੀਕਾ ਜਾਣ ਵਾਲਾ ਪੰਜਾਬੀ ਜੋੜਾ ਫੜਿਆ ਗਿਆ, ਏਜੰਟ ਕਰਮਾ ਫਰਾਰ।" ਹਰਮਨ ਦੇ ਪਿਤਾ ਜੀ, ਜੋ ਬਹੁਤ ਸਧਾਰਨ ਤੇ ਭੋਲੇ ਕਿਸਾਨ ਸਨ, ਸ਼ਰਮ ਤੇ ਦੁੱਖ ਨਾਲ ਰੋ ਪਏ ਸਨ। ਪਿੰਡ ਦੇ ਲੋਕ ਦੋ ਹਿੱਸਿਆਂ ਵਿੱਚ ਵੰਡੇ ਹੋਏ ਸਨ। ਕੁਝ ਕਹਿੰਦੇ ਸਨ ਕਿ ਇਹਨਾਂ ਨੂੰ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਸੀ ਤੇ ਕੁਝ ਕਰਮੇ ਨੂੰ ਬੁਰਾ ਭਲਾ ਕਹਿ ਰਹੇ ਸਨ। ਪਿੰਡ ਦੀ ਹੱਦ ਤੇ ਪਹੁੰਚ ਕੇ ਹਰਮਨ ਤੇ ਸਿਮਰਨ ਨੂੰ ਲੱਗਿਆ ਕਿ ਉਹਨਾਂ ਦਾ ਡਰ ਹੁਣ ਖਤਮ ਹੋ ਜਾਵੇਗਾ। ਪਰ ਜਿਵੇਂ ਹੀ ਉਹ ਆਪਣੇ ਘਰ ਦੇ ਨੇੜੇ ਮੁੜੇ, ਤਾਂ ਸਾਹਮਣੇ ਦਾ ਦ੍ਰਿਸ਼ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਦੇ ਘਰ ਦੇ ਬਾਹਰ ਏਜੰਟ ਕਰਮਾ ਆਪਣੀ ਚਮਕਦਾਰ ਗੱਡੀ ਨਾਲ ਖੜ੍ਹਾ ਸੀ। ਉਹ ਫਰਾਰ ਨਹੀਂ ਹੋਇਆ ਸੀ, ਉਹ ਤਾਂ ਬਿਲਕੁਲ ਆਮ ਵਾਂਗ ਉੱਥੇ ਖੜ੍ਹਾ ਸੀ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਉਹਨਾਂ ਨੂੰ ਦੇਖ ਕੇ ਕਰਮੇ ਦੇ ਚਿਹਰੇ ਦੀ ਇੱਕ ਗੰਦੀ ਜਿਹੀ ਮੁਸਕਾਨ ਆ ਗਈ। ਕਰਮਾ ਹੱਸ ਕੇ ਬੋਲਿਆ, "ਆ ਗਏ ਸ਼ਿਕਾਰੀ, ਮੈਂ ਤਾਂ ਕਿਹਾ ਸੀ ਸੈਟਿੰਗ ਉੱਪਰ ਤੱਕ ਹੈ।" ਹਰਮਨ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ। ਉਹਨੇ ਪਾਣੀ ਦੀ ਬੋਤਲ ਕਰਮੇ ਵੱਲ ਵਧਾਈ ਤੇ ਕਿਹਾ, "ਤੇਰਾ ਜਾਲ ਹੁਣ ਟੁੱਟੇਗਾ।" ਕਰਮੇ ਨੇ ਬੋਤਲ ਵੱਲ ਦੇਖਿਆ। ਪਹਿਲਾਂ ਤਾਂ ਉਹ ਹੱਸਿਆ, ਪਰ ਜਦੋਂ ਉਹਦੀ ਨਜ਼ਰ ਲਾਲ ਢੱਕਣ ਤੇ ਪਈ ਤਾਂ ਉਹਦਾ ਰੰਗ ਉੱਡ ਗਿਆ। ਉਹ ਤੁਰੰਤ ਗੰਭੀਰ ਹੋ ਗਿਆ। ਉਸਨੇ ਹਰਮਨ ਵੱਲ ਝਪਟ ਮਾਰੀ ਬੋਤਲ ਖੋਹਣ ਲਈ। ਇਸ ਧੱਕਾ ਮੁੱਕੀ 'ਚ ਬੋਤਲ ਹੱਥੋਂ ਛੁੱਟ ਕੇ ਜ਼ਮੀਨ ਤੇ ਡਿੱਗੀ ਤੇ ਉਸੇ ਵੇਲੇ ਲਾਲ ਢੱਕਣ ਵਾਲਾ ਹਿੱਸਾ ਟੁੱਟ ਕੇ ਵੱਖਰਾ ਹੋ ਗਿਆ। ਹਰਮਨ ਤੇ ਸਿਮਰਨ ਹੈਰਾਨ ਹੋਏ ਕਿ ਬੋਤਲ ਦੇ ਬਾਕੀ ਹਿੱਸੇ ਤੋਂ ਤਾਂ ਪਾਣੀ ਨਿਕਲਿਆ, ਪਰ ਲਾਲ ਢੱਕਣ ਵਾਲੇ ਹਿੱਸੇ ਵਿੱਚੋਂ ਇੱਕ ਛੋਟਾ ਜਿਹਾ ਕਾਗਜ਼ ਬਾਹਰ ਡਿੱਗ ਪਿਆ। ਕਰਮਾ ਇਸ ਕਾਗਜ਼ ਨੂੰ ਚੁੱਕਣ ਲਈ ਬੇਤਾਬ ਹੋ ਗਿਆ। ਇਹ ਕਾਗਜ਼ ਕੀ ਸੀ ਜਿਸ ਨੂੰ ਦੇਖ ਕੇ ਕਰਮਾ ਹੁਣ ਸੱਚਮੁੱਚ ਡਰ ਗਿਆ ਸੀ, ਜਦੋਂ ਕਿ ਉਸਨੇ ਪੁਲਿਸ ਨੂੰ ਵੀ ਨਹੀਂ ਸੀ ਡਰਿਆ? ਕਰਮਾ ਪਾਗਲਾਂ ਵਾਂਗੂ ਉਸ ਛੋਟੇ ਜਿਹੇ ਕਾਗਜ਼ ਵੱਲ ਝਪਟਿਆ, ਜਿਹੜਾ ਲਾਲ ਢੱਕਣ ਵਾਲੇ ਹਿੱਸੇ ਵਿੱਚੋਂ ਨਿਕਲਿਆ ਸੀ। ਹਰਮਨ ਨੇ ਫੁਰਤੀ ਕੀਤੀ ਤੇ ਕਾਗਜ਼ ਨੂੰ ਚੁੱਕ ਲਿਆ। ਕਰਮਾ ਹੁਣ ਹੱਸ ਨਹੀਂ ਰਿਹਾ ਸੀ, ਉਹਦੇ ਮੱਥੇ ਤੇ ਸੱਚਾ ਡਰ ਸਾਫ਼ ਦਿਖ ਰਿਹਾ ਸੀ। "ਦੇ ਮੈਨੂੰ, ਦੇ ਉਹ ਕਾਗਜ਼!" ਕਰਮਾ ਗੁੱਸੇ ਨਾਲ ਚੀਕਿਆ। ਹਰਮਨ ਨੇ ਕਾਗਜ਼ ਨੂੰ ਖੋਲ੍ਹ ਕੇ ਵੇਖਿਆ। ਉਸ ਉੱਤੇ ਨਾ ਕੋਈ ਕੋਡ ਲਿਖਿਆ ਸੀ, ਨਾ ਕੋਈ ਗੈਂਗ ਦਾ ਨਾਮ। ਸਿਰਫ਼ ਇੱਕ ਨਾਮ ਲਿਖਿਆ ਸੀ, ਬਹੁਤ ਸਾਫ਼ ਲਿਖਾਈ 'ਚ, ਇੰਸਪੈਕਟਰ ਪ੍ਰਗਟ ਸਿੰਘ, ਲੁਧਿਆਣਾ ਪੁਲਿਸ। ਹਰਮਨ ਹੈਰਾਨ ਹੋ ਗਿਆ। ਇਹ ਤਾਂ ਇਮੀਗ੍ਰੇਸ਼ਨ ਅਫਸਰ ਬਲਕਾਰ ਸਿੰਘ ਨੇ ਦਿੱਤਾ ਸੀ, ਤਾਂ ਫਿਰ ਲੁਧਿਆਣਾ ਪੁਲਿਸ ਦੇ ਇੱਕ ਇੰਸਪੈਕਟਰ ਦਾ ਨਾਮ ਕਿਉਂ? ਕੀ ਉਹ ਵੀ ਇਸ ਜਾਲ ਵਿੱਚ ਸ਼ਾਮਿਲ ਸੀ? ਕਰਮਾ, ਜਿਹੜਾ ਹੁਣ ਤੱਕ ਗੈਂਗਾਂ ਦੀ ਗੱਲ ਕਰਦਾ ਸੀ, ਉਹ ਲੁਧਿਆਣਾ ਪੁਲਿਸ ਦੇ ਇੱਕ ਸਧਾਰਨ ਨਾਮ ਤੋਂ ਕਿਉਂ ਡਰ ਗਿਆ? ਕਰਮਾ ਹੱਥ ਜੋੜ ਕੇ ਬੋਲਿਆ, "ਹਰਮਨ, ਸਿਮਰਨ, ਮੈਨੂੰ ਮਾਫ਼ ਕਰ ਦਿਓ। ਇਹ ਨਾਮ ਮੇਰੇ ਬੌਸ ਦਾ ਹੈ। ਮੈਂ ਤਾਂ ਸਿਰਫ਼ ਛੋਟਾ ਮੋਹਰਾ ਹਾਂ। ਜੇ ਉਹਨੂੰ ਪਤਾ ਲੱਗ ਗਿਆ ਕਿ ਇਹ ਨਾਮ ਮੀਡੀਆ ਤੱਕ ਪਹੁੰਚ ਗਿਆ, ਤਾਂ ਉਹ ਮੈਨੂੰ ਜ਼ਿੰਦਾ ਨਹੀਂ ਛੱਡੇਗਾ।" ਸਿਮਰਨ ਨੇ ਗੁੱਸੇ ਨਾਲ ਪੁੱਛਿਆ, "ਤੂੰ ਤਾਂ ਕਹਿੰਦਾ ਸੀ ਕਿ ਤੇਰੀ ਸੈਟਿੰਗ ਬਹੁਤ ਉੱਪਰ ਤੱਕ ਹੈ, ਫਿਰ ਤੂੰ ਪੁਲਿਸ ਦੇ ਇੱਕ ਇੰਸਪੈਕਟਰ ਤੋਂ ਕਿਉਂ ਡਰ ਰਿਹਾ ਹੈ?" ਕਰਮਾ ਨੇ ਰੋਂਦਿਆਂ ਕਿਹਾ, "ਇਹ ਇੰਸਪੈਕਟਰ ਨਹੀਂ ਹੈ, ਇਹਦੀ ਪਹੁੰਚ ਡੀਜੀਪੀ ਤੱਕ ਹੈ। ਇਹ ਸਾਰੇ ਏਜੰਟਾਂ ਨੂੰ ਚਲਾਉਂਦਾ ਹੈ। ਇਹ ਸਿਰਫ ਨਾਮ ਹੈ, ਪਰ ਇਹਦੀ ਤਾਕਤ ਬਹੁਤ ਵੱਡੀ ਹੈ।" ਕਰਮੇ ਦੀ ਘਬਰਾਹਟ ਸੱਚੀ ਲੱਗ ਰਹੀ ਸੀ। ਹਰਮਨ ਨੇ ਮਹਿਸੂਸ ਕੀਤਾ ਕਿ ਹੁਣ ਉਹ ਸਿਰਫ ਇੱਕ ਛੋਟੇ ਜਿਹੇ ਏਜੰਟ ਨਾਲ ਨਹੀਂ, ਸਗੋਂ ਸਿਸਟਮ ਦੇ ਇੱਕ ਵੱਡੇ ਬੰਦੇ ਨਾਲ ਲੜ ਰਹੇ ਸਨ। ਉਹ ਤੇ ਸਿਮਰਨ ਤੁਰੰਤ ਮੀਡੀਆ ਰਿਪੋਰਟਰ ਨੂੰ ਮਿਲਣ ਲਈ ਨਿਕਲੇ, ਜਿਸ ਨੇ ਪਹਿਲਾਂ ਉਹਨਾਂ ਦੀ ਖਬਰ ਲਾਈ ਸੀ। ਕਰਮਾ ਡਰਿਆ ਹੋਇਆ ਉੱਥੇ ਹੀ ਖੜ੍ਹਾ ਰਿਹਾ। ਉਹਨੂੰ ਪਤਾ ਸੀ ਕਿ ਹੁਣ ਉਹ ਨਾ ਪਿੱਛੇ ਜਾ ਸਕਦਾ ਹੈ, ਨਾ ਅੱਗੇ। ਮੀਡੀਆ ਰਿਪੋਰਟਰ ਨੇ ਜਦੋਂ ਇੰਸਪੈਕਟਰ ਪ੍ਰਗਟ ਸਿੰਘ ਦਾ ਨਾਮ ਸੁਣਿਆ ਤਾਂ ਉਸ ਦੇ ਚਿਹਰੇ ਤੇ ਵੀ ਇੱਕ ਡਰ ਵਾਲਾ ਭਾਵ ਆਇਆ। "ਤੁਸੀਂ ਪੱਕਾ ਹੋ? ਇਹ ਬਹੁਤ ਖਤਰਨਾਕ ਖੇਡ ਹੈ।" ਹਰਮਨ ਤੇ ਸਿਮਰਨ ਨੇ ਸਾਰੀ ਕਹਾਣੀ ਦੱਸੀ: ਵੀਜ਼ਾ, ਨਕਲੀ ਨਾਮ, ਗੈਂਗ ਦੀ ਗੱਲ ਅਤੇ ਇਮੀਗ੍ਰੇਸ਼ਨ ਅਫਸਰ ਬਲਕਾਰ ਸਿੰਘ ਵੱਲੋਂ ਲਾਲ ਢੱਕਣ 'ਚ ਕਾਗਜ਼ ਦੇਣਾ। ਮੀਡੀਆ ਰਿਪੋਰਟਰ ਨੇ ਤੁਰੰਤ ਖਬਰ ਤੋੜਨ ਦਾ ਫੈਸਲਾ ਕੀਤਾ, ਪਰ ਉਹ ਬਹੁਤ ਡਰਿਆ ਹੋਇਆ ਸੀ। ਉਸ ਨੇ ਕਿਹਾ, "ਅਸੀਂ ਖਬਰ ਤਾਂ ਲਾਵਾਂਗੇ, ਪਰ ਸਾਨੂੰ ਤੁਹਾਡੇ ਇੱਕ ਹੋਰ ਸਬੂਤ ਦੀ ਲੋੜ ਹੈ।" ਰਿਪੋਰਟਰ ਨੇ ਉਹਨਾਂ ਨੂੰ ਇੱਕ ਹੋਟਲ ਦੇ ਕਮਰੇ ਵਿੱਚ ਲੁਕਾ ਦਿੱਤਾ। ਰਾਤ ਨੂੰ ਰਿਪੋਰਟਰ ਨੇ ਹਰਮਨ ਨੂੰ ਫੋਨ ਕੀਤਾ ਤੇ ਕਿਹਾ, "ਮੈਂ ਇੰਸਪੈਕਟਰ ਪ੍ਰਗਟ ਸਿੰਘ ਦੇ ਪੁਰਾਣੇ ਰਿਕਾਰਡ ਚੈੱਕ ਕੀਤੇ ਹਨ। ਇੱਕ ਗੱਲ ਸਾਫ਼ ਹੈ ਕਿ ਉਹਦੀ ਤਾਕਤ ਬਹੁਤ ਜ਼ਿਆਦਾ ਹੈ, ਪਰ ਮੈਨੂੰ ਇੱਕ ਹੋਰ ਚੀਜ਼ ਮਿਲੀ ਹੈ ਜਿਸ ਨਾਲ ਉਹ ਫੜਿਆ ਜਾ ਸਕਦਾ ਹੈ।" ਰਿਪੋਰਟਰ ਨੇ ਸਾਹ ਲਿਆ ਤੇ ਹੌਲੀ ਆਵਾਜ਼ ਵਿੱਚ ਕਿਹਾ, "ਪਰ ਇਹਦੇ ਨਾਲ ਇਮੀਗ੍ਰੇਸ਼ਨ ਅਫਸਰ ਬਲਕਾਰ ਸਿੰਘ ਵੀ ਫਸੇਗਾ।" ਹਰਮਨ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਕੀ ਬਲਕਾਰ ਸਿੰਘ ਨੇ ਸਿਰਫ ਉਹਨਾਂ ਨੂੰ ਬਚਾਉਣ ਲਈ ਇਹ ਖੇਡ ਖੇਡੀ ਸੀ ਜਾਂ ਫਿਰ ਉਹ ਵੀ ਇਸ ਸਿਸਟਮ ਦਾ ਹਿੱਸਾ ਸੀ ਤੇ ਹੁਣ ਫਸਣ ਵਾਲਾ ਸੀ? ਰਿਪੋਰਟਰ ਦੀ ਗੱਲ ਸੁਣ ਕੇ ਹਰਮਨ ਤੇ ਸਿਮਰਨ ਦੋਵੇਂ ਚਿੰਤਾ ਵਿੱਚ ਪੈ ਗਏ। ਹਰਮਨ ਨੇ ਘਬਰਾ ਕੇ ਪੁੱਛਿਆ, "ਕੀ ਕਹਿ ਰਹੇ ਹੋ? ਬਲਕਾਰ ਸਿੰਘ ਨੇ ਤਾਂ ਸਾਡੀ ਮਦਦ ਕੀਤੀ ਸੀ, ਉਹ ਕਿਵੇਂ ਫਸੇਗਾ?" ਰਿਪੋਰਟਰ ਦੀ ਆਵਾਜ਼ ਫੋਨ ਤੇ ਹੌਲੀ ਸੀ, "ਹਰਮਨ, ਸਾਨੂੰ ਸਬੂਤ ਚਾਹੀਦਾ ਹੈ। ਮੇਰੇ ਕੋਲ ਰਿਕਾਰਡ ਹੈ ਕਿ ਪ੍ਰਗਟ ਸਿੰਘ ਨੇ ਪਿਛਲੇ ਮਹੀਨੇ ਦੋ ਪਾਸਪੋਰਟ ਰੀਨਿਊ ਕਰਵਾਏ ਸਨ, ਜਿਨ੍ਹਾਂ ਦੇ ਨਾਮ ਮਲਕੀਤ ਸਿੰਘ ਤੇ ਕਮਲ ਕੌਰ ਸਨ। ਇਹ ਉਹੀ ਨਾਂ ਹਨ ਜੋ ਤੁਹਾਨੂੰ ਦਿੱਤੇ ਗਏ, ਪਰ ਇਹਨਾਂ ਪਾਸਪੋਰਟਾਂ ਦੀ ਅਸਲੀ ਡਿਟੇਲ ਇਮੀਗ੍ਰੇਸ਼ਨ ਦੇ ਸਿਸਟਮ ਵਿੱਚ ਬਲਕਾਰ ਸਿੰਘ ਦੇ ਕੋਡ ਨਾਲ ਬਦਲੀ ਗਈ ਸੀ।" ਸਿਮਰਨ ਨੇ ਹੌਲੀ ਜਿਹੀ ਕਿਹਾ, "ਮਤਲਬ ਬਲਕਾਰ ਸਿੰਘ ਨੂੰ ਪਤਾ ਸੀ ਕਿ ਉਹ ਫਸੇਗਾ, ਫਿਰ ਵੀ ਉਸਨੇ ਸਾਨੂੰ ਨਾਮ ਦਿੱਤਾ?" ਰਿਪੋਰਟਰ ਨੇ ਜਵਾਬ ਦਿੱਤਾ, "ਹੋ ਸਕਦਾ ਹੈ। ਸ਼ਾਇਦ ਉਹ ਦੋਵੇਂ ਇੱਕੋ ਸਿਸਟਮ ਦਾ ਹਿੱਸਾ ਸਨ, ਪਰ ਪ੍ਰਗਟ ਸਿੰਘ ਨੇ ਉਸ ਨੂੰ ਕਿਸੇ ਗੱਲੋਂ ਧੋਖਾ ਦਿੱਤਾ ਹੋਵੇ। ਇਹ ਸਭ ਸਿਰਫ ਲੁਕੀ ਹੋਈ ਲੜਾਈ ਹੈ। ਸਾਨੂੰ ਸਿਰਫ ਇੱਕ ਗੱਲ ਕਰਨੀ ਹੈ। ਤੁਸੀਂ ਦੋਵੇਂ ਪ੍ਰੈਸ ਕਾਨਫਰੰਸ ਤੇ ਆਓ, ਸਾਰੀ ਕਹਾਣੀ ਦੱਸੋ ਤੇ ਉਸ ਕਾਗਜ਼ ਵਾਲਾ ਨਾਮ ਦੁਨੀਆ ਨੂੰ ਦਿਖਾਓ। ਜੇ ਖਬਰ ਲੱਗ ਗਈ ਤਾਂ ਕੋਈ ਪ੍ਰਗਟ ਸਿੰਘ ਨੂੰ ਬਚਾ ਨਹੀਂ ਸਕੇਗਾ।" ਹਰਮਨ ਨੇ ਸਿਮਰਨ ਵੱਲ ਵੇਖਿਆ। ਉਹਨਾਂ ਨੂੰ ਫਿਰ ਸਭ ਕੁਝ ਦਾਅ ਤੇ ਲਾਉਣਾ ਪੈ ਰਿਹਾ ਸੀ, ਪਰ ਇਸ ਵਾਰ ਆਪਣੇ ਲਈ ਨਹੀਂ, ਸੱਚ ਲਈ। ਉਹਨਾਂ ਨੇ ਹਾਮੀ ਭਰ ਦਿੱਤੀ।
ਅਗਲੇ ਦਿਨ ਲੁਧਿਆਣੇ ਵਿੱਚ ਵੱਡੀ ਪ੍ਰੈਸ ਕਾਨਫਰੰਸ ਹੋਈ। ਮੀਡੀਆ ਦੇ ਸਾਹਮਣੇ ਹਰਮਨ ਤੇ ਸਿਮਰਨ ਨੇ ਡਰਦਿਆਂ ਹੋਇਆਂ ਪਰ ਹਿੰਮਤ ਨਾਲ ਸਾਰੀ ਕਹਾਣੀ ਸੁਣਾਈ। 14 ਲੱਖ ਦਾ ਦਾਅ, ਕਰਮੇ ਦਾ ਝੂਠ, ਨਕਲੀ ਨਾਮ, ਗੈਂਗ ਦੀ ਗੱਲ ਅਤੇ ਇਮੀਗ੍ਰੇਸ਼ਨ ਅਫਸਰ ਬਲਕਾਰ ਸਿੰਘ ਵੱਲੋਂ ਲਾਲ ਢੱਕਣ ਵਿੱਚ ਕਾਗਜ਼ ਦੇਣਾ। ਅੰਤ ਵਿੱਚ ਹਰਮਨ ਨੇ ਕੰਬਦੇ ਹੱਥਾਂ ਨਾਲ ਉਹ ਛੋਟਾ ਜਿਹਾ ਕਾਗਜ਼ ਖੋਲ੍ਹਿਆ, ਜਿਸ ਵਿੱਚ ਲਿਖਿਆ ਸੀ, ਇੰਸਪੈਕਟਰ ਪ੍ਰਗਟ ਸਿੰਘ, ਲੁਧਿਆਣਾ।
ਖਬਰ ਇੱਕ ਮਿੰਟ ਵਿੱਚ ਅੱਗ ਵਾਂਗ ਫੈਲ ਗਈ। ਪੰਜਾਬ ਪੁਲਿਸ ਹਿੱਲ ਗਈ। ਪ੍ਰਗਟ ਸਿੰਘ ਤੇ ਤੁਰੰਤ ਜਾਂਚ ਸ਼ੁਰੂ ਹੋ ਗਈ। ਕੁਝ ਦਿਨਾਂ ਬਾਅਦ ਇੰਸਪੈਕਟਰ ਪ੍ਰਗਟ ਸਿੰਘ ਫੜਿਆ ਗਿਆ ਅਤੇ ਕਰਮਾ ਵੀ। ਜਾਂਚ ਵਿੱਚ ਇਹ ਵੀ ਪਤਾ ਲੱਗਾ ਕਿ ਪ੍ਰਗਟ ਸਿੰਘ ਸੱਚਮੁੱਚ ਕਈ ਏਜੰਟਾਂ ਨੂੰ ਚਲਾ ਰਿਹਾ ਸੀ। ਪਰ ਇੱਕ ਹੋਰ ਗੱਲ ਸਾਹਮਣੇ ਆਈ। ਇਮੀਗ੍ਰੇਸ਼ਨ ਅਫਸਰ ਬਲਕਾਰ ਸਿੰਘ ਨੇ ਪ੍ਰੈਸ ਕਾਨਫਰੰਸ ਤੋਂ ਕੁਝ ਘੰਟੇ ਪਹਿਲਾਂ ਅਸਤੀਫਾ ਦੇ ਦਿੱਤਾ ਸੀ ਅਤੇ ਉਹ ਗਾਇਬ ਹੋ ਗਿਆ ਸੀ। ਹਰਮਨ ਤੇ ਸਿਮਰਨ ਨੂੰ ਸਮਝ ਆ ਗਿਆ ਸੀ ਕਿ ਬਲਕਾਰ ਸਿੰਘ ਨੇ ਉਹਨਾਂ ਦੀ ਮਦਦ ਕੀਤੀ, ਪਰ ਆਪਣੇ ਆਪ ਨੂੰ ਫਸਣ ਤੋਂ ਬਚਾ ਲਿਆ। ਉਹਨਾਂ ਦੇ ਸੁਪਨੇ ਟੁੱਟੇ, ਪਰ ਉਹਨਾਂ ਦੀ ਕਹਾਣੀ ਨੇ ਸੈਂਕੜੇ ਲੋਕਾਂ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਉਹਨਾਂ ਨੇ ਵਾਪਸ ਆਪਣੇ ਪਿੰਡ ਆ ਕੇ ਮਿਹਨਤ ਨਾਲ ਇੱਕ ਛੋਟੀ ਜਿਹੀ ਕਾਫੀ ਸ਼ਾਪ ਖੋਲ੍ਹੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਰ ਚਮਕਦਾਰ ਚੀਜ਼ ਸੋਨਾ ਨਹੀਂ ਹੁੰਦੀ। ਜ਼ਿੰਦਗੀ ਵਿੱਚ ਕੋਈ ਵੀ ਰਾਹ ਜੇ ਆਸਾਨ ਲੱਗੇ ਤਾਂ ਪਹਿਲਾਂ 10 ਵਾਰ ਸੋਚੋ। ਇਹ ਕਹਾਣੀ ਭਾਵੇਂ ਫਿਕਸ਼ਨਲ ਹੈ, ਪਰ ਇਸ ਦਾ ਆਧਾਰ ਅਸਲ ਘਟਨਾਵਾਂ ਤੇ ਹੈ। ਤੁਸੀਂ ਦੱਸੋ ਕਿ ਬਲਕਾਰ ਸਿੰਘ ਨੇ ਜੋ ਕੀਤਾ ਉਹ ਸਹੀ ਸੀ? ਕੀ ਉਸਨੇ ਸਿਸਟਮ ਨੂੰ ਤੋੜਨ ਲਈ ਆਪਣੀ ਨੌਕਰੀ ਦਾਅ ਤੇ ਲਾਈ ਜਾਂ ਆਪਣੇ ਆਪ ਨੂੰ ਬਚਾਇਆ? ਜੇ ਵੀਡੀਓ ਪਸੰਦ ਆਏ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।